ਬਿਲਕੁਲ ਤਿਆਰ ਹੈ, ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਅੱਜ 100% ਤਿਆਰ ਹੈ। ਪਰ ਸਿਰਫ ਹੁਣ ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਇਹਦਾ ਪੋਜੈਸ਼ਨ ਲੈਣਾ ਔਰ ਸਾਨੂੰ ਇਨਫੋਰਮ ਕਰਨਾ ਹੁਣ ਅਸੀਂ ਪੋਜੈਸ਼ਨ ਲੈ ਲਿਆ PWD ਤੋਂ, ਨਾਲ ਹੀ ਫਿਰ ਏਅਰ ਇੰਡੀਆ ਵਾਲੇ ਇੱਥੋਂ ਫਲਾਈਟਾਂ ਚਾਲੂ ਕਰ ਦੇਣਗੇ।
ਸਰ, ਦਿਨ 'ਚ ਕਿੰਨੀਆਂ ਕੁ ਫਲਾਈਟਾਂ ਸ਼ੁਰੂ ਹੋਣਗੀਆਂ ਔਰ ਇਹ ਡੋਮੈਸਟਿਕ ਹੋਣਗੀਆਂ ਜਾਂ ਇੰਟਰਨੈਸ਼ਨਲ?
ਸ਼ੁਰੂ 'ਚ ਦੋ ਹੋਣਗੀਆਂ, ਲਿੰਕ ਸਾਰੀ ਦੁਨੀਆ ਹੋਏਗੀ ਉਹਦੇ ਨਾਲ, ਪੂਰੀ ਕੰਟਰੀ ਹੋਏਗੀ, ਪਰ ਹੋਏਗੀ ਇੱਥੋਂ IGI airport ਤੱਕ।
ਜੀ।
ਇਹ ਸਰ ਕਦੋਂ ਤੱਕ ਹੈਂਡਓਵਰ ਹੋਣ ਦਾ ਉਮੀਦ ਆਈਡੀਆ?
ਬਾ ਹੁਣ 30 ਤਰੀਕ ਨੂੰ, 27 ਮਾਰਚ ਨੂੰ ਆਏ ਸੀ ਉਹ, 30 ਨੂੰ ਦੁਬਾਰਾ ਮੀਟਿੰਗ ਹੈ, ਫਿਰ ਪਤਾ ਚੱਲ ਜਾਊਗਾ ਹੌਲੀ ਹੌਲੀ।
ਕਿਹੜੇ ਅਧਿਕਾਰੀ ਆਉਣਗੇ ਜੀ? ਕਿਹੜੇ ਅਧਿਕਾਰੀ ਆਉਣਗੇ ਜੀ ਏਅਰਪੋਰਟ ਅਥਾਰਟੀ
ਨਹੀਂ, ਅਧਿਕਾਰੀ ਨਹੀਂ ਹੈ, ਦਿੱਲੀ ਮੀਟਿੰਗ ਹੈਗੀ 30 ਤਰੀਕ ਜੀ।
ਸਰ, ਇਮੀਗ੍ਰੇਸ਼ਨ ਦਾ ਕੰਮ ਸਾਰਾ ਇੱਥੇ ਹੋਏਗਾ ਕਿ ਉਹ ਦਿੱਲੀ ਏਅਰਪੋਰਟ ਤੇ ਹੋਇਆ ਕਰੇਗਾ?
ਹਾਂਜੀ।
ਇਮੀਗ੍ਰੇਸ਼ਨ ਦਾ ਕੰਮ ਸਾਰਾ ਇੱਥੇ ਹੋਏਗਾ?
ਇਮੀਗ੍ਰੇਸ਼ਨ ਤੇ ਕਸਟਮ ਵਾਲੇ ਦਿੱਲੀ ਹੋਏਗੀ, ਜਿੱਦਾਂ ਜਿੱਦਾਂ ਟ੍ਰੈਫਿਕ ਵਧੂਗਾ ਫਿਰ ਅਸੀਂ ਇੱਥੇ ਚਾਲੂ ਕਰ ਦਾਂਗੇ।
ਤੇ ਸਰ, ਇੱਥੇ ਜਿਹੜੇ ਨੇੜੇ ਹੋਰ ਪਿੰਡ ਹੈਗੇ ਨੇ, ਇੱਥੇ ਵੀ ਕਹਿੰਦੇ ਕਾਫੀ ਮਤਲਬ ਜ਼ਮੀਨਾਂ ਦਾ ਰੇਟ ਵੱਧ ਗਏ ਨੇ ਔਰ ਵਪਾਰ 'ਚ ਵੀ ਕਾਫੀ ਵਾਧਾ ਹੋਣ ਦੀ ਉਮੀਦ ਆਈ, ਕੀ ਲੱਗਦਾ ਹੈ?
ਚਲੋ ਜੀ, ਜਿਨ੍ਹਾਂ ਦੇ ਜ਼ਮੀਨਾਂ ਦੇ ਰੇਟ ਵੱਧ ਗਏ ਮੈਂ ਉਹਨਾਂ ਨੂੰ ਵਧਾਈ ਦਿੰਦਾ ਔਰ ਮੈਂ ਕਹਿੰਦਾ ਇਹੋ ਜਿਹੇ ਪ੍ਰੋਜੈਕਟ ਹੋਰ ਕਈ ਆ ਰਹੇ ਆ ਔਰ ਆਉਣਗੇ ਤਾਂ ਕਿ ਲੋਕੀ ਸਾਡੇ ਸਾਰੇ ਕਿਸਾਨ ਭਰਾ, ਸਾਡੇ ਜ਼ਮੀਂਦਾਰ ਸਾਰੇ ਸ਼ਾਹੂਕਾਰ ਹੋਣ, ਸਾਰਿਆਂ ਦੀ ਕੀਮਤਾਂ ਵਧਣ ਔਰ ਹੱਸਦੇ ਫੁੱਲਦੇ ਰਹਿਣ।
ਅੱਜ ਬੜਾ ਚੰਗਾ ਲੱਗਿਆ ਇੱਥੇ। ਮੈਂ ਕਿਹਾ ਅਸੀਂ 25-30 ਸਾਲ ਤੋਂ ਸੁਣ ਰਹੇ, 25-30 ਸਾਲ ਤੋਂ ਸੁਣ ਰਹੇ ਸੀ ਕਿ ਏਅਰਪੋਰਟ ਆ ਰਿਹਾ, ਏਅਰਪੋਰਟ ਆ ਰਿਹਾ, ਬਟ ਹੁਣ Ludhiana ਦਾ ਵਾਸੀਆਂ ਦਾ ਸੁਪਨਾ ਪੂਰਾ ਹੋ ਗਿਆ। ਸਭ ਨੂੰ ਪਤਾ ਕਿ Ludhiana ਇੱਕ ਇੰਡਸਟਰੀਅਲ ਟਾਊਨ ਹੈਗਾ, ਏਅਰਪੋਰਟ ਸਭ ਨਾਲੋਂ ਜ਼ਿਆਦਾ ਜ਼ਰੂਰੀ ਹੈ। ਸਭ ਨਾਲੋਂ ਜ਼ਿਆਦਾ ਪਰ ਕੈਪੀਟਾ ਇਨਕਮ, GDP ਸਭ Ludhiana ਤੋਂ ਸ਼ੁਰੂ ਹੁੰਦੀ ਆ ਔਰ ਏਅਰਪੋਰਟ ਹੈ ਨਹੀਂ, ਇਹ ਬੜੀ ਦੁੱਖ ਦੀ ਗੱਲ ਸੀਗੀ। ਬਟ ਨਾਓ ਹੁਣ I think so ਕਿ ਬੜੀ ਜਲਦੀ ਕੁਛ ਹੀ ਮਹੀਨਿਆਂ 'ਚ ਇਹ ਸ਼ੁਰੂ ਹੋ ਜਾਏਗਾ। ਸੋ ਅਸੀਂ MP ਸਾਹਿਬ ਦੇ ਬੜੇ ਬੜੇ ਸ਼ੁਕਰਗੁਜ਼ਾਰ ਹਾਂ। ਇਹਨਾਂ Ludhiana ਦੀ ਬਹੁਤ ਤਰੱਕੀ ਹੋਏਗੀ ਔਰ ਕਾਫੀ ਤਰੱਕੀ ਹੋਏਗੀ।
ਏਅਰਪੋਰਟ ਪਹੁੰਚੇ ਹਾਂ, MP ਸਾਹਿਬ ਨੇ ਥੋਰੋਲੀ ਇੰਸਪੈਕਟ ਕਰਵਾਇਆ ਆਪਣੇ Sanjeev Arora ਜੀ ਨੇ ਕਿ ਇਹ ਕੋਈ ਝੂਠ ਨਹੀਂ ਹੈ ਕਿ ਏਅਰਪੋਰਟ ਚਾਲੂ ਹੋਣ ਜਾ ਰਿਹਾ ਔਰ ਬਹੁਤ ਹੀ ਕੁਝ ਦਿਨਾਂ 'ਚ ਹੋ ਜਾਏਗਾ, ਨਾ ਕਿ ਹੁਣ ਮਹੀਨਿਆਂ ਦਾ ਕੋਈ ਹਫ਼ਤਿਆਂ ਦਾ ਕੋਈ ਉਹ ਨਹੀਂ ਹੈ, ਹੁਣ ਦਿਨਾਂ ਦੀ ਗੱਲ ਹੈ ਸਿਰਫ। ਹਾਂ, ਇਸ ਦੇ ਨਾਲ ਬਿਜ਼ਨਸ 'ਚ ਵੀ ਇਨਕਰੀਮੈਂਟ ਹੋਏਗਾ ਔਰ GDP ਵੀ ਬਹੁਤ ਗ੍ਰੇਸ ਹੋਏਗੀ। ਔਰ ਜੋ ਸਪੋਜ਼ ਟੂ ਵੀ ਸਾਨੂੰ ਅਗਰ ਮੋਹਾਲੀ ਜਾਣਾ ਪੈਂਦਾ ਹੈ ਜਾਂ ਸਾਡੇ ਕੋਈ ਕੇਸਿਸ ਬਾਹਰ ਲੱਗਦੇ ਆ, ਅਸੀਂ ਉਹ ਵੀ ਬੈਂਗਲੌਰ ਵਗੈਰਾ ਜਾਂ ਕੈਲਕਟਾ ਹੁੰਦੇ ਆ ਤਾਂ ਸਾਨੂੰ ਦਿੱਲੀ ਜਾਣਾ ਪੈਂਦਾ ਸੀ ਜਾਂ ਮੋਹਾਲੀ ਜਾਣਾ ਪੈਂਦਾ ਸੀ। ਉੱਥੇ ਸਾਡੀ ਪਾਰਕਿੰਗ ਦੀ ਪ੍ਰੋਬਲਮ ਆਉਂਦੀ ਸੀਗੀ ਕਿ ਅਸੀਂ ਕਾਰ ਕਿੱਥੇ ਪਾਰਕ ਕਰੀਏ। ਇਹਦੇ ਨਾਲ ਸਾਨੂੰ ਵੀ ਬੜੀ ਸਹੂਲਤ ਹੋਏਗੀ ਕਿ ਅਸੀਂ ਇੱਕ ਦਿਨ 'ਚ ਕੇਸ ਲੜ ਕੇ ਵਾਪਸ ਆ ਸਕਦੇ ਹਾਂ।